ਅਸੀਂ ਉਹਨਾਂ ਨੂੰ ਹੀ ਟਿਕਟਾਂ ਦੇਣੀਆਂ ਨੇ, ਉਹਨਾਂ ਨੂੰ ਹੀ ਇਲੈਕਸ਼ਨ ਲੜਾਉਣੇ ਨੇ, ਉਹਨਾਂ ਨੂੰ ਹੀ ਅਹੁਦੇ ਦੇਣੇ ਨੇ ਔਰ ਉਹਨਾਂ ਨੂੰ ਹੀ ਅੱਗੇ ਲੈ ਕੇ ਆਉਣਾ ਹੈ। ਮੈਨੂੰ ਤਾਂ ਇਹ ਸਮਝ ਆਉਂਦੀ ਵੀ ਉਹ ਬੰਦੇ ਗਏ ਕਿੱਧਰ ਨੇ। ਮੈਂ ਤੇ ਵਰੁਣ ਜੀ ਕੀ ਦੱਸਾਂ ਅਰੁਣ ਜੀ, ਮੈਂ ਤੇ ਇੱਥੋਂ ਇਸ ਪਰੇਸ਼ਾਨੀ ਤੋਂ, ਜੰਜਾਲ ਤੋਂ ਛੱਡ ਕੇ ਜਾ ਕੇ ਹਿਮਾਚਲ ਬਹਿ ਗਿਆ, ਇੱਥੋਂ 250 ਕਿਲੋਮੀਟਰ ਦੂਰ। ਮੈਂ ਕਿੱਧਰ ਕਿਹਨੂੰ ਜਵਾਬ ਦੇਵਾਂ? ਇੱਥੇ ਆਉਂਦੇ ਨੇ ਲੋਕੀ, ਸਾਡਾ ਕੰਮ ਕਿੱਦਾਂ ਹੋਣ ਡਿਆ? ਅਕਾਲੀ ਕਰਨ ਡੇ ਨੇ, ਕਾਂਗਰਸੀ ਕਰਨ ਡੇ ਨੇ, ਉਹੀ ਚੌਧਰੀ ਨੇ ਜਿਹੜੇ ਪਹਿਲੋਂ ਸੀ ਉਹੀ ਹੁਣ ਨੇ। ਕੀ ਚੱਲਣ ਡਿਆ, ਕੀ ਨਹੀਂ ਚੱਲਣ ਡਿਆ, ਮੇਰੇ ਤਾਂ ਅੱਖਾਂ ਦੇ ਅੱਗੇ ਅੰਧੇਰਾ ਹੀ ਆ ਗਿਆ। ਜੇ ਕੋਈ ਗੱਲ ਕਰੋ, ਟੈਲੀਫੋਨ ਤੇ ਕੋਈ ਚੁੱਕਦਾ ਹੀ ਨਹੀਂਗਾ। ਪਹਿਲੀ ਗੱਲ ਤੇ ਇਹ ਆ, ਨਾ ਕੋਈ ਐਮਐਲਏ ਚੁੱਕੇ, ਐਮਐਲਏ ਨੇ ਕੀ ਚੁੱਕਣਾ, ਐਮਐਲਏ ਦਾ ਜਿਹੜਾ ਮੇਨ ਕੋਈ ਥੱਲੇ ਮੇਨ ਹੁੰਦਾ ਨਾ, ਉਹ ਵੀ ਨਹੀਂ ਚੁੱਕਦਾ। ਅੱਛਾ, ਔਰ ਬਾਅਦ ਜਿਹੜੇ ਉੱਤੇ ਦੇ ਨੇ ਨਾ, ਥੋੜੇ ਜਿਹੇ ਮਿਨਿਸਟਰ ਨੇ, ਉਹਨਾਂ ਨਾਲ ਤੇ ਗੱਲ ਗੁੱਲ ਹੁੰਦੀ ਨਹੀਂ। ਜੇ ਪਹਿਲਾਂ ਐਂ ਹੀ ਤੁਰੇ ਫਿਰਦੇ ਹੁੰਦੇ ਸੀਗੇ, ਇੱਥੇ ਵੀ ਆ ਕੇ ਇੱਥੇ ਰੋਜ਼ ਭੀੜ ਲੱਗੀ ਹੁੰਦੀ ਸੀ ਮੇਰੇ ਕੋਲ, ਹੈਂ। ਚਲੋ ਮੈਂ ਨਾ ਵੀ ਤੁਸੀਂ ਕੰਮ ਕਰਨ ਦੇ ਜੇ ਨਹੀਂ ਆ ਪਾ ਰਹੇ, ਲੇਕਿਨ ਹੋ ਕੀ ਰਿਹਾ ਹੈ ਪੰਜਾਬ ਦੇ ਵਿੱਚ? ਸਾਡੀ ਆਮ ਆਦਮੀ ਪਾਰਟੀ ਕਿੱਧਰ ਜਾ ਕੇ ਚਲੀ ਗਈ ਆ, ਕਿੱਥੇ ਗਵਾਚ ਗਈ ਆ, ਮੈਨੂੰ ਤਾਂ ਕੋਈ ਲੱਭਦੀ ਨਹੀਂ।
ਤੁਸੀਂ ਹਰੀਸ਼ ਕੌਸ਼ਲ ਦੇ ਨਾਲ ਕਾਫੀ ਰਹੇ ਹੋ, ਦਿਨ ਰਾਤ ਉਹਨਾਂ ਦੇ ਨਾਲ ਹੁੰਦੇ ਸੀਗੇ। ਉਹਨਾਂ ਦੀ ਜਦੋਂ ਅੰਤਿਮ ਅਰਦਾਸ ਸੀਗੀ, ਉੱਥੇ ਸਾਬਕਾ ਮੰਤਰੀ ਅਨਮੋਲ ਗਗਨਮਾਨ ਐਲਾਨ ਕਰਕੇ ਗਏ ਸੀ ਕਿ ਭਾਈ ਵਧੀਆ ਬਣਾਵਾਂਗੇ ਇੱਕ ਲਾਇਬ੍ਰੇਰੀ, ਉਹ ਬਣੀ ਕਿਤੇ?
ਅੱਗੇ ਫਲਾਣੇ ਬਹਿਣਗੇ, ਉਸ ਤੋਂ ਬਾਅਦ ਪਿਛਲੀ ਲਾਈਨ 'ਚ ਫਲਾਣੇ ਬਹਿਣਗੇ, ਔਰ ਮੈਂ ਜੁਆਇੰਟ ਸੈਕਟਰੀ, ਤੀਜੀ ਲਾਈਨ 'ਚ ਬਹੁ ਜੀ, ਅਨਾਉਂਸਮੈਂਟ ਤਿੰਨ ਵਾਰੀ ਹੋਈ। ਮੈਂ ਤਾਂ ਉਸ ਤੋਂ ਬਾਅਦ ਕਿਸੇ ਮੀਟਿੰਗ 'ਚ ਅਰੁਣ ਜੀ ਗਿਆ ਨਹੀਂ। ਜਾਣਦਾ ਪਤਾ ਨਹੀਂ ਦਿੱਲੀ ਵਾਲਿਆਂ ਦੀ ਚੱਲਣ ਡਈ ਆ, ਕਿਹੜੀ ਕਾਨਾਫੂਸੀ ਚੱਲਦੀ ਆ, ਜਿਹੜੇ ਕਿ ਉੱਥੇ ਲੋਕੀ ਨਵੇਂ ਆ ਜਾਂਦੇ ਨੇ, ਕਿ ਫੰਡ ਦਿੰਦੇ ਨੇ ਕਿ ਨਹੀਂ ਦਿੰਦੇ, ਕਿ ਕੀ ਮਿੱਠਾ ਖਵਾਉਂਦੇ ਨੇ, ਕਿ ਕੀ ਉਹਨਾਂ ਨੇ ਕੰਮ ਗੁਪਤ ਕੀਤੇ ਸੀ ਕਿ ਪਹਿਲੋਂ ਜਿਹੜੀ ਪਾਰਟੀ ਬਣੀ ਸੀ, ਸਾਡੀਆਂ ਮਿਹਨਤਾਂ ਕਿੱਧਰ ਗਈਆਂ ਲੋਕ ਵਰਕਰਾਂ ਦੀਆਂ। ਸਾਰੇ ਵਰਕਰ ਮੈਨੂੰ ਕਹਿੰਦੇ ਨੇ ਵੀ ਛੀਨਾ ਜੀ ਆਹੀ ਹੋਣਾ ਸੀਗਾ ਤੇ ਆਪਾਂ ਕੀਤਾ ਕੀ ਫਿਰ ਇਹਨਾਂ ਵਾਸਤੇ ਕੀ? ਫਿਰ ਕਿਸੇ ਐਮਐਲਏ ਦੇ ਵੇਖ ਲਓ, ਕਿਸੇ ਚੇਅਰਮੈਨ ਦੇ ਵੇਖ ਲਓ, ਘਰ ਦੇ ਉੱਤੇ ਜਾਂ ਕਿਸੇ ਦਫ਼ਤਰ ਤੇ ਝੰਡਾ ਲੱਗਾ? ਮੇਰੀ ਗੱਡੀ ਦਾ ਝੰਡਾ ਸਭ ਤੋਂ ਵੱਡਾ ਲੱਗਿਆ ਹੁੰਦਾ ਸੀਗਾ। ਤਿੰਨ ਤਿੰਨ ਗੱਡੀ, ਦੋ ਦੋ ਗੱਡੀਆਂ ਮੇਰੀਆਂ ਹੁੰਦੀਆਂ ਸੀ, ਗੱਡੀਆਂ ਮੈਂ ਪਾਰਟੀ ਨੂੰ ਦਿੱਤੀਆਂ, ਤੇਲ ਪਾਰਟੀ ਮੈਂ ਆਪਣਾ ਕੋਈ ਦੱਸ ਦਵੇ, ਇੱਕ ਨਵਾਂ ਪੈਸਾ ਵੀ ਲਾਏ। ਬੱਸਾਂ ਜਾ ਰਹੀਆਂ ਨੇ 5-5 ਹਜ਼ਾਰ ਰੁਪਈਏ, ਚਲੋ ਵੀ ਰਾਹ ਚਾਹ ਪਾਣੀ ਪੀ ਲਓ, ਹੈਂ, ਖਰਚੇ ਕਰਦੇ ਰਹੇ, ਨਾਲ ਆਪਣੀ ਮਿਹਨਤ ਕਰਦੇ ਰਹੇ, ਹਰ ਸਟੇਟ 'ਚ ਗਏ ਪਾਰਟੀ ਪ੍ਰਚਾਰ। ਸਾਡੀ ਵੈਲਿਊ ਕੀ ਆ? ਇਸ ਲਈ ਹੱਥ ਜੋੜ ਕੇ ਨਾ, ਮਨ 'ਚ ਇੱਕ ਬਣਾ ਕੇ ਮੈਂ ਚੁੱਪ ਕਰਕੇ ਹਿਮਾਚਲ ਚਲਾ ਗਿਆ ਆਰਾਮ ਨਾਲ। ਮੈਂ ਗੱਲਾਂ ਤਾਂ ਨਾ ਸੁਣਾਂ।
ਜਿੱਕਣਾ ਹੁਣ ਲੋਕ ਤੁਹਾਡੇ ਕੋਲ ਕਾਫੀ ਆਉਂਦੇ ਹੋਣੇ ਵੀ ਆਹ ਕੰਮ ਕਰਾ ਦੇ, ਆਹ ਕੰਮ ਕਰਾ ਦੇ, ਫਿਰ ਤੁਸੀਂ ਕੀ ਕੀ ਕਹਿੰਦੇ ਉਹਨਾਂ ਨੂੰ?
ਮੈਂ ਕੀ ਕਵਾਂ? ਮੈਂ ਕਹਿੰਦਾ ਮੈਂ ਤਾਂ ਇੱਥੇ ਹੈ ਹੀ ਨਹੀਂ ਗਾ ਯਾਰ, ਮੈਂ ਤੇ ਹਿਮਾਚਲ ਆ ਹੁਣ ਯਾਰ, ਮੈਂ ਆਉਂਗਾ ਤੇ ਬਹਾਨਾ ਮਾਰੀਦਾ। ਤੁਹਾਨੂੰ ਪਤਾ ਸਾਡੀ ਸੁਣਵਾਈ ਵੀ ਨਹੀਂ ਹੈਗੀ। ਮੈਂ ਡੀਸੀ ਸਾਹਿਬ ਤੁਹਾਨੂੰ ਜਵਾਬ ਦੇਣਾ ਪੈਣਾ, ਜੇ ਅਸੀਂ ਦੂਜੀ ਪਾਰਟੀਆਂ ਵਾਸਤੇ ਧਰਨੇ ਦੇ ਸਕਦੇ ਨਾ, ਅਸੀਂ ਆਮ ਆਦਮੀ ਪਾਰਟੀ ਦੇ ਧਰਨੇ ਦੇ ਦਾਂਗੇ, ਗਲਤ ਨਹੀਂ ਹੋਣ ਦੇਵਾਂਗੇ। ਨਿਕਾਸੀ ਪੂਰੇ ਖਰੜ ਦੇ ਵਿੱਚ, ਆਪਣਾ ਇੱਥੇ ਕੁਰਾਲੀ ਦੇ ਵਿੱਚ ਪੁਰਾਣੇ ਪਾਣੀ ਦੀ ਨਿਕਾਸੀ ਨਹੀਂ ਗਈ, ਖਰੜ ਵਾਲੇ ਵੀ ਪਰੇਸ਼ਾਨ ਨੇ, ਪੈਸਾ ਕਿੱਥੇ ਲੱਗਣ ਡਿਆ ਇਹ ਨਹੀਂ ਪਤਾ ਹੈਗਾ।
ਤੁਹਾਡੇ ਦੋਸਤ ਇੱਕ ਬੜੇ ਅਹੁਦੇ ਤੇ ਤੈਨਾਤ ਹੋਏ ਹੋਏ ਨੇ, ਤੁਹਾਡੇ ਇੱਥੇ ਬੈਠ ਬੈਠ ਕੇ ਚਾਹਾਂ ਵੀ ਪੀਂਦੇ ਸੀਗੇ, ਰਾਤਾਂ ਵੀ ਕੱਟਦੇ ਸੀਗੇ। ਤੁਹਾਡੇ ਨਾਲ ਗੱਲ ਹੁੰਦੀ ਹੈ ਉਹਨਾਂ ਦੀ ਕਿ ਫੋਨ ਚੱਕਦੇ ਤੁਹਾਡਾ, ਜਿਹੜੇ ਕਿਸੇ ਦਾ ਫੋਨ ਨਹੀਂ ਚੱਕਦੇ?
ਵੇਖੋ ਜੀ, ਉਹ ਜਦੋਂ ਦੇ ਚੇਅਰਮੈਨ ਬਣ ਗਏ ਨੇ ਬਹੁਤ ਬਿਜ਼ੀ ਨੇ। ਚਲੋ ਠੀਕ ਹੈ, ਬਿਜ਼ੀ ਰਹਿਣਾ ਵੀ ਚਾਹੀਦਾ। ਤੇ ਫੋਨ ਤੇ ਉਹ ਪਹਿਲਾਂ ਵੀ ਨਹੀਂ ਸੀ ਚੁੱਕਦੇ ਹੁੰਦੇ, ਜਦੋਂ ਪਾਰਟੀ ਦਾ ਕੋਈ ਕੰਮ ਹੁੰਦਾ ਸੀਗਾ ਤੇ ਉਦੋਂ ਫੋਨ ਆ ਜਾਂਦਾ ਹੁੰਦਾ ਸੀਗਾ। ਤੇ ਅੱਜ ਕੱਲ੍ਹ ਤੇ ਸੰਪਰਕ ਮੇਰਾ ਮੇਰੇ ਖਿਆਲ ਸ਼ਾਇਦ 1 ਸਾਲ ਤੋਂ ਹੀ ਟੁੱਟਿਆ ਹੋਇਆ ਹੈ। ਪੈਸੇ ਲੈਂਦੇ ਹੋਣੇ ਆ, ਕੁਛ ਤਾਂ ਹੋਣਾ ਮਿਠਾਸ। ਉੱਥੇ ਜੇ ਆਰਡਰ ਹੈਗਾ ਆ ਕਿ ਇਹ ਗੱਡੀ ਇੰਨੇ ਮਾਡਲ ਤੋਂ ਥੱਲੇ ਗੱਡੀ ਨਹੀਂ ਹੋਊਗੀ, ਇਹ ਗੱਡੀ ਨਹੀਂ ਚੱਲੂਗੀ, ਔਰ ਉਹ ਮਾਡਲ ਪੁਰਾਣੇ ਚੱਲਣ ਡੇ ਨੇ। ਮੈਂ ਜੀਐਮ ਨੂੰ ਕਿਹਾ, ਆਂਦੇ ਨੇ ਔਰ ਖਪਾਉਂਦੇ ਨੇ, ਉਹ ਫਿਰ ਉੱਤੋਂ ਹੀ ਬੈਠੇ ਨੇ। ਤੇ ਅਸੀਂ ਤਾਂ ਭਾਈ ਵਰਕਰ ਚੁੱਪ ਕਰਕੇ ਬੈਠੇ ਆ, ਚਲੇ ਗਏ ਆ ਪਹਾੜਾਂ ਤੇ। ਵਾਹਿਗੁਰੂ ਇਹਨਾਂ ਨੂੰ ਭਲੀ ਬਖਸ਼ੇ। ਭਗਵੰਤ ਮਾਨ ਜੀ ਦੇ ਨਾਲ ਆ, ਦਿੱਲੀ ਵਾਲਿਆਂ ਨੇ ਸਾਡਾ ਕੁਝ ਨਹੀਂ ਕਰਨਾ। ਦਿੱਲੀ ਵਾਲਿਆਂ ਨੇ ਬਸ ਮੈਂ ਬੋਲ ਹੀ ਨਹੀਂ ਸਕਦਾ ਕੁਝ ਵੀ ਕੀ ਹੋਣ ਡਿਆ ਦਿੱਲੀ। ਸਾਨੂੰ ਧੱਕੇ ਮਾਰੇ ਪ੍ਰਧਾਨ ਨੇ, ਚਲੋ ਨਿਕਲੋ ਇੱਥੋਂ ਬਾਹਰ। ਅਸੀਂ ਦੱਸਿਆ ਵੀ ਭਾਈ ਅਸੀਂ ਕੋਈ ਚੋਰੀ ਡਕੈਤੀ, ਅਸੀਂ ਜਨਤਾ ਦੀ ਸੇਵਾ ਕਰਨੇ ਆ, ਚਲੋ ਚਲੋ ਤੁਸੀਂ ਬਾਹਰ। ਉਹ ਮਾਫੀਆ ਰੇਤੇ ਦਾ ਹੈਂ, ਉਹ ਹੁਣ ਫਿਰ ਉਹੀ ਕੰਮ ਕਰਨ ਡਿਆ ਹੈਂ। ਉਹ ਸਭ ਨੂੰ ਪਤਾ ਹੈ ਵੀ ਹੁੰਦੇ ਨੇ, ਅਸੀਂ ਧੱਕੇ ਖਾਣ ਵਾਲੇ ਫਿਰ ਧੱਕੇ ਹਿਮਾਚਲ ਚ ਖਾਣ ਡਏ। ਇਹ ਸਾਡੀ ਪਾਰਟੀ ਆ। ਹੁਣ ਦੱਸਿਓ ਵੀ ਮੇਰੇ ਦਿਲ ਦੀਆਂ ਭੜਾਸਾਂ ਨਾ ਕਢਵਾਓ ਵੀ ਇੱਥੇ ਕੁਛ ਨਹੀਂ ਰੱਖਿਆ ਹੈਂ। ਸਾਰੇ ਮਿਹਨਤ ਕੀਤੀਆਂ, ਠੀਕ ਹੈ, ਪਰਿਵਰਤਨ ਲਿਆਉਣ ਵਾਸਤੇ। ਹੁਣ ਪਰਿਵਰਤਨ ਕੀ ਹੋਊਗਾ ਮੈਨੂੰ ਪਤਾ ਨਹੀਂ। ਭਗਵੰਤ ਮਾਨ ਇਮਾਨਦਾਰ ਨੇ, ਭਗਵੰਤ ਮਾਨ ਦੇ ਮੈਂ ਨਾਲ ਆ, ਭਗਵੰਤ ਮਾਨ ਦੀ ਮੈਨੂੰ ਕੋਈ ਉਹਨਾਂ ਤੇ ਸ਼ਿਕਾਇਤ ਨਹੀਂ ਗੀ, ਪਰ ਉਹਨਾਂ ਦੇ ਵੀ ਹੱਥ ਪੈਰ ਬੰਨੇ ਪਏ ਨੇ, ਉਹ ਪਤਾ ਨਹੀਂ ਕਦੋਂ ਮੈਂਟਲੀ ਡਿਸਟਰਬ ਨਾ ਹੋ ਜਾਣ। ਮੈਂ ਤਾਂ ਨਾ ਸਾਡਾ ਚੰਗਾ ਉਹਨਾਂ ਦਾ, ਮੇਰਾ ਤਾਂ ਦਿਲੀ ਪਿਆਰ ਆ ਵੈਸੇ ਹੀ ਹੈਂ।
ਆਖਰੀ ਸਵਾਲ ਹੈ ਛੀਨਾ ਸਾਹਿਬ, 2027 ਦੇ ਵਿੱਚ ਕੀ ਲੱਗਦਾ ਵੀ ਆਮ ਆਦਮੀ ਪਾਰਟੀ ਦੁਬਾਰਾ ਆਊਗੀ?
ਮੈਂ ਦੱਸਣ ਤੇ ਡਿਆ ਵੀ ਮੈਂ ਤਾਂ ਹੁਣ 8 ਮਹੀਨੇ 9 ਮਹੀਨੇ ਹੋ ਗਏ ਨੇ, ਮੈਂ ਤੇ ਹਿਮਾਚਲ ਚਲਾ ਗਿਆ। ਮੈਂ ਬਿਲਕੁਲ ਨਹੀਂ ਵੜਦਾ, ਨਾ ਪੁੱਛਦਾ ਨਾ। ਇਹ ਤੁਸੀਂ ਪੱਤਰਕਾਰ ਜੇ, ਤੁਹਾਨੂੰ ਜ਼ਿਆਦਾ ਇਸ ਚੀਜ਼ ਦੀ ਜਾਣਕਾਰੀ ਹੋਊਗੀ। ਮੈਂ ਸਿਰਫ ਤੁਹਾਨੂੰ ਆਪ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਕੀ ਹਾਲਾਤ ਨੇ ਤੇ ਪਰ ਇਸ ਹਾਲਾਤਾਂ ਦੇ ਵਿੱਚ ਮੈਨੂੰ ਨਹੀਂ ਜਾਪਦਾ ਸਾਡੀ ਪਾਰਟੀ ਨੂੰ ਕੋਈ ਮਾਨ ਸਤਿਕਾਰ ਅੱਗੇ ਫਿਰ ਪਬਲਿਕ ਦੇਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਹਰ ਇੱਕ ਵਰਕਰ ਨੇ ਬੜਾ ਹੀ ਸੰਘਰਸ਼ ਕੀਤਾ ਸੀ। ਹਲਕਾ ਖਰੜ ਦੀ ਗੱਲ ਕਰੀਏ ਤਾਂ ਹਲਕਾ ਖਰੜ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਰਕਰ ਨੇ ਸਰਕਾਰ ਬਣਾਉਣ ਦੇ ਲਈ ਕਾਫੀ ਸੰਘਰਸ਼ ਕੀਤਾ ਸੀ ਅਤੇ ਅਕਸਰ ਤੁਸੀਂ ਇੱਕ ਗੱਡੀਆਂ ਤੇ 6 ਫੁੱਟ ਲੰਬਾ ਝੰਡਾ ਲਾ ਕੇ ਘੁੰਮਦੇ ਹੋਏ ਇੱਕ ਸ਼ਖਸ ਨੂੰ ਵੀ ਦੇਖਿਆ ਹੋਣਾ, ਜੋ ਕਿ ਆਮ ਆਦਮੀ ਪਾਰਟੀ ਦਾ 24 ਘੰਟੇ ਲਗਾਤਾਰ ਪ੍ਰਚਾਰ ਕਰ ਰਿਹਾ ਸੀ। ਉਹਨਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ ਛੀਨਾ, ਜੋ ਕਿ ਆਮ ਆਦਮੀ ਪਾਰਟੀ ਦੇ ਆਗੂ ਨੇ ਅਤੇ ਕਾਫੀ ਪੁਰਾਣੇ ਵਰਕਰ ਵੀ ਨੇ, ਜਿਨ੍ਹਾਂ ਨੇ ਦਿਨ ਰਾਤ ਸੇਵਾ ਆਮ ਆਦਮੀ ਪਾਰਟੀ ਦੀ ਕੀਤੀ ਹੈ। ਸਾਡੇ ਨਾਲ ਛੀਨਾ ਸਾਹਿਬ ਹੈ। ਛੀਨਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀਗੀ, ਕਾਫੀ ਮਿਹਨਤ ਕੀਤੀ ਸੀਗੀ ਤੇ ਹੁਣ 3.5 ਸਾਲ ਤੋਂ ਵੱਧ ਸਮਾਂ ਹੋ ਗਿਆ, ਕਿੱਥੇ ਦੇਖਦੇ ਹੋ ਸਰਕਾਰ ਨੂੰ?
ਵਰੁਣ ਜੀ, ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਅੱਜ ਆਏ ਜੇ ਔਰ ਆਮ ਆਦਮੀ ਪਾਰਟੀ ਦੇ ਜ਼ਿਕਰ ਕਰਨ ਵਾਸਤੇ ਅੱਜ ਗੱਲ ਕਰ ਰਹੇ ਜੇ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਆ ਤੇ ਅਸੀਂ ਜਦੋਂ ਆਮ ਆਦਮੀ ਪਾਰਟੀ ਨਾਲ ਜੁੜੇ ਸੀ, ਮੈਂ 2012 ਤੋਂ ਮੈਂ ਸਟਾਰਟਿੰਗ ਜਦੋਂ ਪਹਿਲੋਂ ਅੰਨਾ ਹਜ਼ਾਰੇ ਦਾ ਜਦੋਂ ਪ੍ਰੋਗਰਾਮ ਚੱਲਦਾ ਹੁੰਦਾ ਸੀ, ਅਸੀਂ ਉਦੋਂ ਤੋਂ ਨਾਲ ਜੁੜ ਗਏ ਸੀਗੇ। ਔਰ ਮੈਂ ਮਤਲਬ ਮੈਂ ਇੰਨਾ ਕਹਿਣਾ ਚਾਹੁੰਦਾ ਵੀ ਅਸੀਂ ਜੋ ਮਿਹਨਤ ਕੀਤੀ ਉਹ ਤੋਂ ਤੁਸੀਂ ਜ਼ਿਕਰ ਕਰ ਰਹੇ ਜੇ। ਮੈਂ ਪਾਰਟੀ ਨੂੰ ਦੱਸਣਾ ਚਾਹੁੰਦਾ ਹੈ ਵੀ ਮੇਰੇ ਕੋਲ ਆ 2013 ਦੀ 10 ਰੁਪਏ ਦੀ ਰਸੀਦ ਹੈਗੀ ਆ, 10 ਰੁਪਏ ਦੀ ਰਸੀਦ ਆ ਜਦੋਂ ਮੈਂ ਮੈਂਬਰ ਬਣਿਆ ਸੀਗਾ। ਔਰ ਅਸੀਂ ਮੈਂਬਰ ਬਣਨ ਤੋਂ ਬਾਅਦ ਕੋਈ ਦਿਨ ਇਹੋ ਜਿਹਾ ਨਹੀਂ ਪਾਰਟੀ ਵਾਸਤੇ ਬਿਨਾਂ ਮੈਂਬਰ ਤੋਂ ਵੀ ਕੰਮ ਕਰਦੇ ਸੀਗੇ। ਔਰ ਜਦੋਂ ਅਸੀਂ ਮੈਂਬਰ ਬਣੇ ਉਸ ਤੋਂ ਬਾਅਦ ਜਿਹੜਾ ਸਾਡਾ ਕੰਮ ਸੀਗਾ ਲਗਾਤਾਰ ਪਾਰਟੀ ਵਾਸਤੇ ਪੂਰੇ ਪੰਜਾਬ ਨਹੀਂ, ਹਿਮਾਚਲ, ਯੂਪੀ, ਉੱਤਰਾਖੰਡ, ਆਪਣਾ ਗੁਜਰਾਤ, ਦਿੱਲੀ ਔਰ ਪੰਜਾਬ ਤੇ ਪੂਰਾ ਸੀਗਾ ਹੀ ਸੀਗਾ। ਅਸੀਂ ਕੋਈ ਜਗ੍ਹਾ ਇਹੋ ਜਿਹੀ ਨਹੀਂ ਜਿੱਥੇ ਅਸੀਂ ਲੋਕ ਪਾਰਟੀ ਦੇ ਕੰਮ ਵਾਸਤੇ ਔਰ ਪ੍ਰਚਾਰ ਵਾਸਤੇ ਅਸੀਂ ਨਹੀਂ ਗਏ। ਅਸੀਂ ਧੱਕੇ ਖਾਧੇ। ਮੈਨੂੰ ਬੜਾ ਦੁੱਖ ਹੁੰਦਾ ਹੈ ਕਿ ਸਾਡੇ ਨਾਲ ਜਿਹੜੇ ਇੱਕ ਹਰੀਸ਼ ਕੌਸ਼ਲ ਜੀ ਹੁੰਦੇ ਸੀਗੇ, ਐਡਵੋਕੇਟ ਹਰੀਸ਼ ਕੌਸ਼ਲ ਜੀ, ਉਹ ਇੰਨੇ ਸਮਝਦਾਰ ਔਰ ਇੰਨੇ ਇਮਾਨਦਾਰ ਇਨਸਾਨ ਸੀਗੇ ਜਿਹੜੇ ਕਿ ਪਹਿਲੇ ਅਧਿਅਕਸ਼ ਸਾਡੀ ਪਾਰਟੀ ਦੇ ਇੱਥੇ ਮੋਹਾਲੀ ਦੇ ਜ਼ਿਲ੍ਹੇ ਦੇ ਪ੍ਰਧਾਨ ਬਣੇ। ਲੇਕਿਨ ਜਿਹੜੀ ਪਾਰਟੀਆਂ ਪਹਿਲੋਂ ਕਿਹਾ ਕਰਦੀਆਂ ਸੀਗੀਆਂ ਕਿ ਅਸੀਂ ਜਿਹੜੀ ਮਿਹਨਤ ਕਰਨਗੇ, ਜਿਹੜੇ ਸਾਡੇ ਪਾਰਟੀ ਦੇ ਲੋਕੀ ਹੋਣਗੇ, ਅਸੀਂ ਉਹਨਾਂ ਨੂੰ ਹੀ ਟਿਕਟਾਂ ਦੇਣੀਆਂ ਨੇ, ਉਹਨਾਂ ਨੂੰ ਹੀ ਇਲੈਕਸ਼ਨ ਲੜਾਉਣੇ ਨੇ, ਉਹਨਾਂ ਨੂੰ ਹੀ ਅਹੁਦੇ ਦੇਣੇ ਨੇ ਔਰ ਉਹਨਾਂ ਨੂੰ ਹੀ ਅੱਗੇ ਲੈ ਕੇ ਆਉਣਾ ਹੈ। ਮੈਨੂੰ ਤਾਂ ਇਹ ਸਮਝ ਆਉਂਦੀ ਵੀ ਉਹ ਬੰਦੇ ਗਏ ਕਿੱਧਰ ਨੇ। ਮੈਨੂੰ ਇੱਕ ਵੀ ਬੰਦਾ, ਮੈਨੂੰ ਤੁਹਾਡੇ ਚੇਅਰਮੈਨ ਐਮਐਲਏ 10 ਦਿਨ 10 ਰੁਪਏ ਦੇ ਕੇ ਕਦੀ ਮੈਂਬਰ ਬਣੇ ਸੀਗੇ? ਕਦੋਂ ਦੇ ਬਣੇ ਸੀਗੇ? ਆ ਮੇਰੇ ਕੋਲ ਰਸੀਦ ਹੈ ਮੇਰੀ ਆਪਣੀ। ਨੰਬਰ ਉਹਦਾ ਪਤਾ ਕੀ ਹੈਗਾ ਜੇ? ਨੰਬਰ ਉਹਦਾ ਹੈਗਾ ਜੇ 00325 ਔਰ ਉਹਦਾ ਫਾਰਮ ਨੰਬਰ ਹੈਗਾ 3717। ਕਿੰਨਾ ਪੁਰਾਣਾ ਮੈਂਬਰ ਹੈ ਮੈਂ, ਹੈਂ? ਚਲੋ ਮੇਰੀ ਤਾਂ ਗੱਲ ਛੱਡੋ, ਹਰੀਸ਼ ਕੌਸ਼ਲ ਜੀ ਨਾਲ ਕੀ ਹੋਇਆ, ਲੋਕਾਂ ਨਾਲ ਕੀ ਹੋਣ ਡਿਆ? ਜਿਹੜੇ ਬੰਦੇ ਅੱਜ ਸਾਰੇ ਘਰ ਬੈਠੇ ਨੇ, ਮੇਰੇ ਸਾਰਿਆਂ ਨਾਲ ਸੰਬੰਧ ਹੈਗੇ ਨੇ, ਮੈਨੂੰ ਸਾਰਿਆਂ ਦੇ ਰੋਜ਼ ਟੈਲੀਫੋਨ ਆਉਂਦੇ ਨੇ। ਮੈਂ ਤੇ ਵਰੁਣ ਜੀ ਕੀ ਦੱਸਾਂ, ਅਰੁਣ ਜੀ, ਮੈਂ ਤੇ ਇੱਥੋਂ ਇਸ ਪਰੇਸ਼ਾਨੀ ਤੋਂ, ਜੰਜਾਲ ਤੋਂ ਛੱਡ ਕੇ ਜਾ ਕੇ ਹਿਮਾਚਲ ਬਹਿ ਗਿਆ, ਇੱਥੋਂ 250 ਕਿਲੋਮੀਟਰ ਦੂਰ। ਮੈਂ ਕਿੱਧਰ ਕਿਹਨੂੰ ਜਵਾਬ ਦੇਵਾਂ? ਇੱਥੇ ਆਉਂਦੇ ਨੇ ਲੋਕੀ, ਸਾਡਾ ਕੰਮ ਕਿੱਦਾਂ ਹੋਣ ਡਿਆ? ਅਕਾਲੀ ਕਰਨ ਡੇ ਨੇ, ਕਾਂਗਰਸੀ ਕਰਨ ਡੇ ਨੇ, ਉਹੀ ਚੌਧਰੀ ਨੇ ਜਿਹੜੇ ਪਹਿਲੋਂ ਸੀ ਉਹੀ ਹੁਣ ਨੇ। ਕੀ ਚੱਲਣ ਡਿਆ, ਕੀ ਨਹੀਂ ਚੱਲਣ ਡਿਆ, ਮੇਰੇ ਤਾਂ ਅੱਖਾਂ ਦੇ ਅੱਗੇ ਅੰਧੇਰਾ ਹੀ ਆ ਗਿਆ। ਮੈਂ ਦੇਖੋ ਯੂਥ ਦਾ ਪ੍ਰਧਾਨ ਰਿਹਾ ਪੰਜਾਬ ਸਟੇਟ ਦਾ, ਬਿੱਟਾ ਹੁੰਦਾ ਸੀਗਾ ਪੰਜਾਬ ਸਟੇਟ ਦਾ। ਮੈਂ ਉਦੋਂ ਜਨਤਾ ਦਲ ਸਮਾਜਵਾਦ ਦਾ ਯੂਥ ਦਾ ਪ੍ਰੈਜ਼ੀਡੈਂਟ ਮੈਨੂੰ ਸੈਂਟਰ ਗਵਰਨਮੈਂਟ ਨੇ ਨੋਮੀਨੇਟ ਕੀਤਾ ਸੀ, ਨਕੁਲ ਨਾਇਕ ਨੇ। ਮੈਂ ਪੂਰੇ ਪੰਜਾਬ ਦਾ ਟਰਾਂਸਪੋਰਟ ਯੂਨੀਅਨ ਦਾ ਵਾਈਸ ਪ੍ਰਧਾਨ ਰਿਹਾ, ਸੀਨੀਅਰ ਵਾਈਸ ਪ੍ਰੈਜ਼ੀਡੈਂਟ। ਮੈਂ ਤੁਹਾਡੇ ਮੋਹਾਲੀ ਦਾ ਤੇ ਆਪਣਾ ਚੰਡੀਗੜ੍ਹ ਦਾ ਟਰਾਂਸਪੋਰਟ 9 ਸਾਲ ਪ੍ਰਧਾਨ ਰਿਹਾ। ਮੈਂ ਉਹਦੇ ਨਾਲ ਦਾ ਗੁਰਮੀਤ ਸਿੰਘ ਕਮੇਟੀ ਗਵਰਨਰ ਦਾ ਜਦੋਂ ਰਾਜ ਸੀ, ਸੈਂਟਰ ਗਵਰਨਮੈਂਟ ਨੇ ਮੈਨੂੰ ਨੋਮੀਨੇਟ ਕੀਤਾ, 7 ਮੈਂਬਰੀ ਕਮੇਟੀ ਗੁਰਮੀਤ ਸਿੰਘ ਕਮੇਟੀ ਦੇ ਵਿੱਚ ਮੈਨੂੰ ਸੈਂਟਰ ਨੇ ਨੋਮੀਨੇਟ ਕਰਕੇ ਦਿੱਤਾ। ਮੈਂ ਕਦੀ ਟਿਕਟ ਨਹੀਂ ਲਈ, ਮੈਨੂੰ ਟਿਕਟ ਦਿੱਤੀ ਗਈ, ਮੈਂ ਕਦੀ ਇਲੈਕਸ਼ਨ ਨਹੀਂ ਲੜਿਆ, ਮੈਂ ਕਦੀ ਕੋਈ ਅਹੁਦਾ ਨਹੀਂ ਮੈਨੂੰ ਜ਼ਬਰਦਸਤੀ ਦਿੰਦੇ, ਮੈਂ ਕਦੀ ਮੰਗਿਆ ਨਹੀਂ। ਔਰ ਇੰਨੀ ਮਤਲਬ ਅੱਜ ਦੇ ਪੰਜਾਬ 'ਚ ਇਹ ਹਾਲਾਤ ਨੇ, ਅਸੀਂ ਕਰੋਨਾ 'ਚ ਇੱਕ ਦਿਨ ਨਹੀਂ ਬੈਠੇ। ਤੁਸੀਂ ਵੀ ਜਾਣਦੇ ਹੋ ਕਿ ਰਾਸ਼ਨ ਵੰਡੇ, ਮੈਂ ਆਪਣੀ ਗੱਡੀ ਦਾ ਪਾਸ ਬਣਾਇਆ ਸੀਗਾ ਐਸਡੀਐਮ ਤੋਂ, ਅਸੀਂ ਮਰੀਜ਼ਾਂ ਨੂੰ ਜੇ ਕਿਸੇ ਨੂੰ ਖੰਘ ਵੀ ਹੁੰਦੀ ਉਹਨੂੰ ਵੀ ਲੈ ਕੇ ਪਹੁੰਚਦੇ ਸੀਗੇ। ਅਸੀਂ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ। ਪਰ ਮੈਂ ਹੀ ਨਹੀਂ, ਜਿਹੜੇ ਵਰਕਰਾਂ ਨੇ ਹੋਰਾਂ ਨੇ ਕੀਤੀ, ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਦੀ ਕੀ ਵੈਲਿਊ ਹੈਗੀ ਆ? ਤੁਸੀਂ ਆਪ ਵੇਖਦੇ ਜੇ। ਹੁਣ ਜੇ ਕੋਈ ਗੱਲ ਕਰੋ, ਟੈਲੀਫੋਨ ਤੇ ਕੋਈ ਚੁੱਕਦਾ ਹੀ ਨਹੀਂਗਾ। ਪਹਿਲੀ ਗੱਲ ਤੇ ਇਹ ਆ, ਨਾ ਕੋਈ ਐਮਐਲਏ ਚੁੱਕੇ, ਐਮਐਲਏ ਨੇ ਕੀ ਚੁੱਕਣਾ, ਐਮਐਲਏ ਦਾ ਜਿਹੜਾ ਮੇਨ ਕੋਈ ਥੱਲੇ ਮੇਨ ਹੁੰਦਾ ਨਾ, ਉਹ ਵੀ ਨਹੀਂ ਚੁੱਕਦਾ। ਅੱਛਾ, ਔਰ ਬਾਅਦ ਜਿਹੜੇ ਉੱਤੇ ਦੇ ਨੇ ਨਾ ਥੋੜੇ ਜਿਹੇ ਮਿਨਿਸਟਰ ਨੇ, ਉਹਨਾਂ ਨਾਲ ਤੇ ਗੱਲ ਗੁੱਲ ਹੁੰਦੀ ਨਹੀਂ। ਜੇ ਪਹਿਲਾਂ ਐਂ ਹੀ ਤੁਰੇ ਫਿਰਦੇ ਹੁੰਦੇ ਸੀਗੇ, ਇੱਥੇ ਵੀ ਆ ਕੇ ਇੱਥੇ ਰੋਜ਼ ਭੀੜ ਲੱਗੀ ਹੁੰਦੀ ਸੀ ਮੇਰੇ ਕੋਲ, ਹੈਂ। ਚਲੋ ਮੈਂ ਨਾ ਵੀ ਤੁਸੀਂ ਕੰਮ ਕਰਨ ਦੇ ਜੇ ਨਹੀਂ ਆ ਪਾ ਰਹੇ, ਲੇਕਿਨ ਹੋ ਕੀ ਰਿਹਾ ਹੈ ਪੰਜਾਬ ਦੇ ਵਿੱਚ? ਸਾਡੀ ਆਮ ਆਦਮੀ ਪਾਰਟੀ ਕਿੱਧਰ ਜਾ ਕੇ ਚਲੀ ਗਈ ਆ, ਕਿੱਥੇ ਗਵਾਚ ਗਈ ਆ, ਮੈਨੂੰ ਤਾਂ ਕੋਈ ਲੱਭਦੀ ਨਹੀਂ।
ਤੁਸੀਂ ਹਰੀਸ਼ ਕੌਸ਼ਲ ਦੇ ਨਾਲ ਕਾਫੀ ਰਹੇ ਹੋ, ਦਿਨ ਰਾਤ ਉਹਨਾਂ ਦੇ ਨਾਲ ਹੁੰਦੇ ਸੀਗੇ। ਉਹਨਾਂ ਦੀ ਜਦੋਂ ਅੰਤਿਮ ਅਰਦਾਸ ਸੀਗੀ, ਉੱਥੇ ਸਾਬਕਾ ਮੰਤਰੀ ਅਨਮੋਲ ਗਗਨਮਾਨ ਐਲਾਨ ਕਰਕੇ ਗਏ ਸੀ ਕਿ ਭਾਈ ਵਧੀਆ ਬਣਾਵਾਂਗੇ ਇੱਕ ਲਾਇਬ੍ਰੇਰੀ, ਉਹ ਬਣੀ ਕਿਤੇ?
ਉਹ ਮੈਂ ਨਾ ਲਾਇਬ੍ਰੇਰੀ, ਚਲੋ ਇਹਨਾਂ ਨੇ ਕਿਹਾ, ਅਨਾਉਂਸਮੈਂਟ ਹੋਈ ਸੀਗੀ ਜਦੋਂ ਇਹ 13ਵੀਂ ਦੂਰਵੀਂ ਤੇ ਉਦੋਂ ਆਏ ਸੀਗੇ। ਚਲੋ ਮੇਰੇ ਤਾਂ ਇੰਨੇ ਕਰੀਬ ਸੀ, ਇੰਨੇ ਸੱਚੇ ਸੁੱਚੇ ਇਨਸਾਨ, ਐਡਵੋਕੇਟ, ਪੜ੍ਹੇ ਲਿਖੇ, ਅਮਰੀਕਾ 12 ਸਾਲ ਕੱਟ ਕੇ ਆਏ, ਸਾਰੀ ਦੁਨੀਆ ਨੂੰ ਜਾਣਦੇ, ਇਮਾਨਦਾਰ ਇਨਸਾਨ। ਉਹਨਾਂ ਨੂੰ ਇਹਨਾਂ ਨੇ ਪਹਿਲਾਂ ਇਹ ਦੱਸੋ ਵੀ ਉਹ ਜ਼ਿਲ੍ਹਾ ਪ੍ਰਧਾਨ ਸੀਗੇ, ਜਦੋਂ ਸਰਕਾਰ ਬਣ ਗਈ ਤਾਂ ਉਹਨਾਂ ਨੂੰ ਕੀ ਦਿੱਤਾ? ਉਹਨਾਂ ਨੂੰ ਕਿਧਰੇ ਕੋਈ ਸਨਮਾਨ ਦਿੱਤਾ? ਮੈਨੂੰ ਪਤਾ ਉਹਨਾਂ ਦੇ ਦਿਲ 'ਚ ਕੀ ਬੀਤੀ। ਮੈਨੂੰ ਟ੍ਰੇਡ ਵਿੰਗ ਦਾ ਆਪਣਾ ਮਾਲਵੇ ਜ਼ੋਨ ਦਾ ਬਣਾਇਆ। ਇੱਥੇ ਮੀਟਿੰਗ ਹੋਈ, ਮੀਟਿੰਗ ਹੋਈ ਜੀ ਟ੍ਰੇਡ ਵਿੰਗ ਦੀ, ਅਨਾਉਂਸਮੈਂਟ ਹੋ ਰਹੀ ਆ, ਹੈਂ, ਕਿ ਅੱਗੇ ਫਲਾਣੇ ਬਹਿਣਗੇ, ਉਸ ਤੋਂ ਬਾਅਦ ਪਿਛਲੀ ਲਾਈਨ 'ਚ ਫਲਾਣੇ ਬਹਿਣਗੇ, ਔਰ ਮੈਂ ਜੁਆਇੰਟ ਸੈਕਟਰੀ, ਤੀਜੀ ਲਾਈਨ 'ਚ ਬਹੋ ਜੀ। ਅਨਾਉਂਸਮੈਂਟ ਤਿੰਨ ਵਾਰੀ ਹੋਈ। ਮੈਂ ਤਾਂ ਉਸ ਤੋਂ ਬਾਅਦ ਕਿਸੇ ਮੀਟਿੰਗ 'ਚ ਅਰੁਣ ਜੀ ਗਿਆ ਨਹੀਂ। ਕਾਰਨ ਇਹ ਸਾਡੀ ਇੰਨੀ ਹੱਦ ਤੱਕ, ਮੈਂ ਜ਼ੋਨ ਇੰਚਾਰਜ ਹੁੰਦਾ ਸੀ, ਮੈਂ ਜ਼ਿਲ੍ਹੇ ਦੇ ਵਿੱਚ ਜੁਆਇੰਟ ਸੈਕਟਰੀ ਜਿਹੜੇ 22 ਬਣਾਏ, 22, ਉਹਨਾਂ 'ਚ ਮੇਰਾ ਨਾਂ ਹੈ ਕਿ ਕਿਉਂ, ਕੀ ਗੱਲ? ਕਿ ਮੈਂ ਕਿਹਾ ਉਹ ਤਾਂ ਮੰਗਿਆ ਸੀਗਾ, ਹੈਂ? ਮੈਨੂੰ ਮੇਰੀ ਇਹ ਮਤਲਬ ਸਾਡੇ ਰਾਤ ਦਿਨ ਦਾ ਕੰਮ ਪਾਰਟੀ ਸਾਨੂੰ ਇਹ, ਉਹ ਜਿਨ੍ਹਾਂ ਦੀ ਅਸੀਂ ਸ਼ਕਲ ਨਹੀਂ ਵੇਖੀ, ਉਹ ਅੱਗੇ ਪ੍ਰਧਾਨਾਂ ਦੀ ਲਾਈਨਾਂ 'ਚ ਅਗਲੀ ਕੁਰਸੀ 'ਚ, ਅਸੀਂ ਪਿੱਛੇ। ਮੈਂ ਤਾਂ ਪਿੱਛੋਂ ਹੀ ਉੱਠ ਕੇ ਆ ਗਿਆ। ਮੈਂ ਤੁਹਾਨੂੰ ਸਹੀ ਦੱਸਾਂ, ਉਸ ਦਿਨ ਤੋਂ ਬਾਅਦ ਮੈਂ ਕੋਈ ਪਾਰਟੀ ਦੀ ਮੀਟਿੰਗ ਅਟੈਂਡ ਨਹੀਂ ਕੀਤੀ। ਔਰ ਮੈਨੂੰ ਜੇ ਮੈਸੇਜ ਆਇਆ, ਮੈਂ ਨਹੀਂ ਅਟੈਂਡ ਕੀਤੀ ਵੀ ਸਾਡੇ ਪੰਜਾਬ 'ਚ ਇਹ ਹੋ ਰਿਹਾ। ਭਗਵੰਤ ਮਾਨ ਦੀ ਵੀ ਮੈਨੂੰ, ਮੈਂ ਤਾਂ ਸਿੱਧਾ ਜਾਣਦਾ, ਪਤਾ ਨਹੀਂ ਦਿੱਲੀ ਵਾਲਿਆਂ ਦੀ ਚੱਲਣ ਡਈ ਆ, ਕਿਹੜੀ ਕਾਨਾਫੂਸੀ ਚੱਲਦੀ ਆ, ਜਿਹੜੇ ਕਿ ਉੱਥੇ ਲੋਕੀ ਨਵੇਂ ਆ ਜਾਂਦੇ ਨੇ, ਕਿ ਫੰਡ ਦਿੰਦੇ ਨੇ ਕਿ ਨਹੀਂ ਦਿੰਦੇ, ਕਿ ਕੀ ਮਿੱਠਾ ਖਵਾਉਂਦੇ ਨੇ, ਕਿ ਕੀ ਉਹਨਾਂ ਨੇ ਕੰਮ ਗੁਪਤ ਕੀਤੇ ਸੀ ਕਿ ਪਹਿਲੋਂ ਜਿਹੜੀ ਪਾਰਟੀ ਬਣੀ ਸੀ, ਸਾਡੀਆਂ ਮਿਹਨਤਾਂ ਕਿੱਧਰ ਗਈਆਂ ਲੋਕ ਵਰਕਰਾਂ ਦੀਆਂ। ਸਾਰੇ ਵਰਕਰ ਮੈਨੂੰ ਕਹਿੰਦੇ ਨੇ ਵੀ ਛੀਨਾ ਜੀ ਆਹੀ ਹੋਣਾ ਸੀਗਾ ਤੇ ਆਪਾਂ ਕੀਤਾ ਕੀ ਫਿਰ ਇਹਨਾਂ ਵਾਸਤੇ ਕੀ? ਮੈਂ ਸਭ ਤੋਂ ਪੁਰਾਣਾ ਝੰਡਾ ਮੇਰੇ ਲੱਗਿਆ, ਕੋਈ ਦੱਸੇ, ਤੁਸੀਂ ਬਾਹਰ ਵੇਖ ਸਕਦੇ ਜੇ, ਝੰਡਾ ਪਾੜ ਗਿਆ, ਨਵਾਂ ਨਹੀਂ ਮੈਂ ਲਾਇਆ ਅਜੇ, ਪਰ ਪਾਰਟੀ ਦਾ ਝੰਡਾ ਲੱਗਿਆ ਮੇਰੇ ਘਰ। ਕਦੀ ਵੀ ਮਤਲਬ ਮੈਂ ਸਾਡੀ ਪਾਰਟੀ ਦਾ ਝੰਡਾ ਕਿਸੇ ਐਮਐਲਏ ਦੇ ਵੇਖ ਲਓ, ਕਿਸੇ ਚੇਅਰਮੈਨ ਦੇ ਵੇਖ ਲਓ, ਘਰ ਦੇ ਉੱਤੇ ਜਾਂ ਕਿਸੇ ਦਫ਼ਤਰ ਤੇ ਝੰਡਾ ਲੱਗਾ। ਮੇਰੀ ਗੱਡੀ ਦਾ ਝੰਡਾ ਸਭ ਤੋਂ ਵੱਡਾ ਲੱਗਿਆ ਹੁੰਦਾ ਸੀਗਾ। ਤਿੰਨ ਤਿੰਨ ਗੱਡੀ, ਦੋ ਦੋ ਗੱਡੀਆਂ ਮੇਰੀਆਂ ਹੁੰਦੀਆਂ ਸੀ, ਗੱਡੀਆਂ ਮੈਂ ਪਾਰਟੀ ਨੂੰ ਦਿੱਤੀਆਂ, ਤੇਲ ਪਾਰਟੀ ਮੈਂ ਆਪਣਾ ਕੋਈ ਦੱਸ ਦਵੇ, ਇੱਕ ਇੱਕ ਨਵਾਂ ਪੈਸਾ ਵੀ ਲਾਏ। ਬੱਸਾਂ ਤੇ ਆ ਰਹੀਆਂ ਨੇ 5-5 ਹਜ਼ਾਰ ਰੁਪਈਏ, ਚਲੋ ਵੀ ਰਾਹ ਚਾਹ ਪਾਣੀ ਪੀ ਲਓ, ਹੈਂ, ਖਰਚੇ ਕਰਦੇ ਰਹੇ, ਨਾਲ ਆਪਣੀ ਮਿਹਨਤ ਕਰਦੇ ਰਹੇ, ਹਰ ਸਟੇਟ 'ਚ ਗਏ ਪਾਰਟੀ ਪ੍ਰਚਾਰ। ਸਾਡੀ ਵੈਲਿਊ ਕੀ ਆ? ਵਰਕਰਾਂ ਦੀ ਵੈਲਿਊ ਕੀ ਆ ਪੁਰਾਣੇ ਵਾਲਿਆਂ ਦੀ, ਜਿਨ੍ਹਾਂ ਦੀ ਵਿੱਚ ਵੈਲਿਊ ਨਹੀਂ ਤਾਂ ਕੀ ਕਰਨਾ? ਮੈਂ ਤਾਂ ਭਾਈ ਇਸ ਲਈ ਹੱਥ ਜੋੜ ਕੇ ਨਾ, ਮਨ 'ਚ ਇੱਕ ਬਣਾ ਕੇ ਮੈਂ ਚੁੱਪ ਕਰਕੇ ਹਿਮਾਚਲ ਚਲਾ ਗਿਆ ਆਰਾਮ ਨਾਲ। ਮੈਂ ਗੱਲਾਂ ਤਾਂ ਨਾ ਸੁਣਾਂ। ਲੋਕੀ ਮੈਨੂੰ ਟੈਲੀਫੋਨ ਕਰਦੇ, ਸਾਡੇ ਕੰਮ ਨਹੀਂ ਹੁੰਦੇ ਜੀ, ਸਾਡਾ ਜਾਇਜ਼ ਕੰਮ ਨਹੀਂ ਹੁੰਦਾ, ਉਹ ਨਜਾਇਜ਼ ਵਾਲਾ ਕੰਮ ਸਾਨੂੰ ਦੱਬੀ ਫਿਰਦਾ, ਉਹ ਪੈਸੇ ਦੇ ਕੇ ਕੰਮ ਕਰਾ ਲੈਂਦਾ। ਇਹ ਹਾਲਾਤ ਆ।
ਨਹੀਂ, ਤੁਸੀਂ ਕਹਿ ਰਹੇ ਆ ਵੀ ਕੰਮ ਨਹੀਂ ਹੁੰਦੇ ਹੈਗੇ, ਕਿਆ ਜਿੱਕਣਾ ਹੁਣ ਲੋਕ ਤੁਹਾਡੇ ਕੋਲ ਕਾਫੀ ਆਉਂਦੇ ਹੋਣੇ ਵੀ ਆਹ ਕੰਮ ਕਰਾ ਦੇ, ਆਹ ਕੰਮ ਕਰਾ ਦੇ, ਫਿਰ ਤੁਸੀਂ ਕੀ ਕਹਿੰਦੇ ਉਹਨਾਂ ਨੂੰ?
ਮੈਂ ਕੀ ਕਵਾਂ? ਮੈਂ ਕਹਿੰਦਾ ਮੈਂ ਤਾਂ ਇੱਥੇ ਹੈ ਹੀ ਨਹੀਂ ਗਾ ਯਾਰ, ਮੈਂ ਤੇ ਹਿਮਾਚਲ ਆ ਹੁਣ ਯਾਰ, ਮੈਂ ਆਉਂਗਾ ਤੇ ਬਹਾਨਾ ਮਾਰੀਦਾ। ਤੁਹਾਨੂੰ ਪਤਾ ਸਾਡੀ ਸੁਣਵਾਈ ਵੀ ਨਹੀਂ ਹੈਗੀ।
ਮੈਂ ਕੀ ਦੱਸਾਂ? ਮੈਂ ਚੀਮਾ ਸਾਹਿਬ ਨੇ ਕਿਹਾ ਐਮਐਲਏ ਸਾਹਿਬ ਨੂੰ ਕਿ ਛੀਨਾ ਜੀ ਪੁਰਾਣੇ ਬੰਦੇ ਨੇ, ਇੱਕ ਬੰਦੇ ਦੀ ਥਾਂ ਤੇ ਕਬਜ਼ਾ ਕਰ ਲਿਆ ਹੈਂ। ਮੈਂ ਫਿਰ ਡੀਸੀ ਦੇ ਅੱਗੇ ਜਾ ਕੇ ਰੋਇਆ, ਰੋਇਆ ਨਹੀਂ ਮਤਲਬ ਮੈਂ ਸਿੱਧਾ ਗੁੱਸੇ ਨਾਲ ਕਿਹਾ, ਮੈਂ ਡੀਸੀ ਸਾਹਿਬ ਤੁਹਾਨੂੰ ਜਵਾਬ ਦੇਣਾ ਪੈਣਾ, ਜੇ ਅਸੀਂ ਦੂਜੀ ਪਾਰਟੀਆਂ ਵਾਸਤੇ ਧਰਨੇ ਦੇ ਸਕਦੇ ਨਾ, ਅਸੀਂ ਆਮ ਆਦਮੀ ਪਾਰਟੀ ਦੇ ਧਰਨੇ ਦੇ ਦਾਂਗੇ, ਗਲਤ ਨਹੀਂ ਹੋਣ ਦੇਵਾਂਗੇ। ਫਿਰ ਡੀਸੀ ਨੇ ਟੈਲੀਫੋਨ ਜਾ ਕੇ ਅੰਦਰ, ਮੈਡਮ ਡੀਸੀ ਜਿਹੜੀ ਇੱਥੇ ਆਪਣੀ ਮੁਹਾਲੀ, ਉਹਨਾਂ ਨੇ ਫਿਰ ਐਮਐਲਏ ਨੂੰ ਟੈਲੀਫੋਨ ਕੀਤਾ। ਮੈਂ ਤਿੰਨ ਵਾਰੀ ਐਮਐਲਏ ਨੂੰ ਮਿਲਿਆ, ਹਾਂ ਛੀਨਾ ਜੀ ਕੋਈ ਨਹੀਂ, ਦੇਖਦੇ ਆ ਦੇਖਦੇ ਆ। ਮੈਂ ਨਹੀਂ ਹੋ ਨਹੀਂ ਸਕਦਾ। ਕਿਉਂ ਨਹੀਂ ਹੋ ਸਕਦਾ? ਸਰਕਾਰੀ ਜਗ੍ਹਾ ਤੇ ਕਬਜ਼ਾ ਕਰਾਓਗੇ ਜੇ ਤੁਹਾਡਾ ਦੋਸਤ ਦਾ ਪਲਾਟ ਹੈ ਤੇ ਦੋਸਤ ਦੀ ਫੈਕਟਰੀ ਇਹਨਾਂ ਦੀ, ਉਹਦੇ ਸਾਹਮਣੇ ਥਾਂ ਦੂਜੇ ਬੰਦੇ ਦੀ ਸਰਕਾਰੀ ਪਾਰਕ ਨੂੰ ਕਬਜ਼ਾ, ਉੱਥੇ ਤਾਰਾਂ ਲਵਾਤੀਆਂ ਹੈ। ਜਦੋਂ ਮੈਂ ਨਕਸ਼ਾ ਨੁਕਸ਼ਾ ਪੇਪਰ ਸਾਰੇ ਰੱਖੇ, ਮੈਂ ਇਹ ਕੰਮ ਬਿਲਕੁਲ ਨਹੀਂ ਹੋਣ ਦੇਣਾ। ਜੇ ਤੁਸੀਂ ਇੰਨਾ ਹੀ ਕਰਨਾ ਤਾਂ ਫਿਰ ਬਾਦਲਾਂ ਦੀ ਵੀ ਤਾਂ ਉੱਥੇ ਲਾਗੇ ਫੈਕਟਰੀ ਆ, ਉਸ ਦਾ ਵੀ ਓਨਾ ਹੀ ਕਬਜ਼ਾ ਕਰੋ। ਇੱਥੋਂ ਦੀ ਗੱਲ ਹੈ ਦੋ ਫੇਜ਼ ਦੀ ਹੈ, ਤਾਂ ਜਾ ਕੇ ਉਹ ਕੰਮ ਹੋਇਆ। ਤੇ ਜੇ ਸਾਡੇ ਕੰਮ ਮਤਲਬ ਅਸੀਂ ਫਿਰ ਰੋ ਕੇ ਹੀ ਕੰਮ ਕਰਾਉਣੇ ਨੇ ਜਾਂ ਨਜਾਇਜ਼ ਨਜਾਇਜ਼ ਹੋ ਰਹੀ ਹੈ, ਕੋਈ ਸੁਣ ਹੀ ਨਹੀਂ ਰਿਹਾ। ਉਹਦਾ ਕੰਮ ਕਰਾਇਆ ਮੈਂ ਯਾਦਵ ਦਾ। ਚਲੋ ਸਾਡਾ ਦੋਸਤ ਸੀਗਾ, ਪਾਰਟੀ ਨਾਲ ਸੀਗਾ, ਅਸੀਂ ਵੋਟਾਂ ਉਹ ਤੋਂ ਲਈਆਂ ਹੈਂ। ਹੁਣ ਉਹਨਾਂ ਨੂੰ ਸਾਡੇ ਬੰਦੇ ਤੰਗ ਕਰਨ ਤੇ ਸਾਨੂੰ ਗੁੱਸਾ ਨਹੀਂ ਆਉਂਦਾ? ਦਿਲ 'ਚ ਕਿੰਨੇ ਦੁੱਖ ਹੁੰਦਾ ਹੈ।
ਤੁਸੀਂ ਇਹ ਗੱਲ ਦੱਸੋ ਛੀਨਾ ਜੀ, ਤੁਸੀਂ ਗੱਲ ਕਰ ਰਹੇ ਆ ਆਮ ਆਦਮੀ ਪਾਰਟੀ ਦੀ, ਕਿੱਥੇ ਦੇਖਦੇ ਹੋ ਹੁਣ ਤੁਸੀਂ ਹਲਕਾ ਖਰੜ ਦੇ ਵਿਕਾਸ ਨੂੰ?
ਦੇਖੋ ਜੀ, ਵਿਕਾਸ ਤੇ ਦੇਖੋ ਇਸ ਤਰ੍ਹਾਂ ਹੈਗਾ ਵੀ ਵਿਕਾਸ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਵਿਕਾਸ ਕੀ ਚੱਲ ਰਿਹਾ। ਚਲੋ ਚੱਲ ਖਬਰਾਂ ਤੇ ਮੈਂ ਸੁਣਦਾ ਰਹਿਣਾ, ਸਾਡੇ ਬਹੁਤ ਓਕੇ ਸਾਹਿਬ ਦੀਆਂ ਖਬਰਾਂ ਲੱਗ ਰਹੀਆਂ ਨੇ, ਹੋਰ ਜਿਹੜੇ ਸਾਡੇ ਲੀਡਰ ਨੇ, ਸਾਡੇ ਚੇਅਰਮੈਨ ਨੇ, ਮੈਡਮ ਮਿਨਕਾ, ਮੈਡਮ ਆਪਣਾ ਅਨਮੋਲ ਦੀ ਵੀ ਆਪਣਾ ਲੱਗਦੀਆਂ ਰਹਿੰਦੀਆਂ ਨੇ ਖਬਰਾਂ ਖਬਰਾਂ ਵੇਖ ਲੈਂਦਾ ਮੈਂ। ਵਿਕਾਸ ਮੈਂ ਤਾਂ ਹੁਣ ਇੱਥੇ ਹੈ ਹੀ ਨਹੀਂਗਾ। ਵਿਕਾਸ ਦਾ ਤਾਂ ਇਹ ਹਾਲ ਹੈਗਾ ਵੀ ਆਹ ਸਾਡੇ ਸਾਹਮਣੇ ਵੇਖ ਲਓ, ਆਹ ਸੁਸਾਇਟੀ ਆ, ਇਹਦਾ ਪਾਣੀ ਗੋਡੇ ਗੋਡੇ ਖਲੋਤਾ ਹੁੰਦਾ, ਬੱਚੇ ਸਕੂਲ ਨਿਕਲਦੇ ਨੇ, ਉਹ ਚਿੱਕੜ ਚਿੱਕੜ ਹਮੇਸ਼ਾ ਹੀ ਰਹਿੰਦਾ ਇੱਥੇ ਬਾਹਰ, ਔਰ ਉਹ ਪਾਣੀ ਬੱਚਿਆਂ ਦੇ ਉੱਤੇ ਡਰੈਸ ਭਿੱਜ ਜਾਂਦੀਆਂ ਨੇ। ਆਹ ਬੱਚਾ ਸਾਡਾ ਪੜ੍ਹਨ ਜਾਂਦਾ ਹੁੰਦਾ ਸੀਗਾ, ਉਹ ਡਰੈਸਾਂ ਭਿੱਜ ਰਹੀਆਂ ਨੇ। ਪਾਣੀ ਦਾ ਕੋਈ ਨਿਕਾਸੀ ਦਾ ਇੰਤਜ਼ਾਮ ਨਹੀਂਗਾ ਕੁਰਾਲੀ ਦੇ ਵਿੱਚ ਸਹੀ ਅਜੇ ਤੱਕ ਹੋਇਆ। ਜਦੋਂ ਤੋਂ ਰੌਲਾ ਪੈਂਦਾ, ਹਰ ਪਾਰਟੀ 'ਚ ਰੌਲਾ ਪੈਂਦਾ, ਹਰ ਬੰਦੇ ਦਾ ਰੌਲਾ ਹੈਗਾ ਵੀ ਪਾਣੀ ਦੀ ਨਿਕਾਸੀ ਪੂਰੇ ਖਰੜ ਦੇ ਵਿੱਚ, ਆਪਣਾ ਇੱਥੇ ਕੁਰਾਲੀ ਦੇ ਵਿੱਚ ਪੁਰਾਣੇ ਪਾਣੀ ਦੀ ਨਿਕਾਸੀ ਨਹੀਂ ਗੀ। ਖਰੜ ਵਾਲੇ ਵੀ ਪਰੇਸ਼ਾਨ ਨੇ, ਪੈਸਾ ਕਿੱਥੇ ਲੱਗਣ ਡਿਆ ਇਹ ਨਹੀਂ ਪਤਾ ਹੈਗਾ।
ਤੁਹਾਡੇ ਦੋਸਤ ਇੱਕ ਬੜੇ ਅਹੁਦੇ ਤੇ ਤੈਨਾਤ ਹੋਏ ਹੋਏ ਨੇ, ਤੁਹਾਡੇ ਇੱਥੇ ਬੈਠ ਬੈਠ ਕੇ ਚਾਹਾਂ ਵੀ ਪੀਂਦੇ ਸੀਗੇ, ਰਾਤਾਂ ਵੀ ਕੱਟਦੇ ਸੀਗੇ। ਤੁਹਾਡੇ ਨਾਲ ਗੱਲ ਹੁੰਦੀ ਹੈ ਉਹਨਾਂ ਦੀ ਕਿ ਫੋਨ ਚੱਕਦੇ ਤੁਹਾਡਾ ਜਿਹੜੇ ਕਿਸੇ ਦਾ ਫੋਨ ਨਹੀਂ ਚੱਕਦੇ?
ਵੇਖੋ ਜੀ, ਉਹ ਜਦੋਂ ਤੋਂ ਚੇਅਰਮੈਨ ਬਣ ਗਏ ਨੇ ਬਹੁਤ ਬਿਜ਼ੀ ਨੇ। ਚਲੋ ਠੀਕ ਹੈ, ਬਿਜ਼ੀ ਰਹਿਣਾ ਵੀ ਚਾਹੀਦਾ ਹੈ। ਤੇ ਫੋਨ ਤੇ ਉਹ ਪਹਿਲਾਂ ਵੀ ਨਹੀਂ ਸੀ ਚੁੱਕਦੇ ਹੁੰਦੇ, ਜਦੋਂ ਪਾਰਟੀ ਦਾ ਕੋਈ ਕੰਮ ਹੁੰਦਾ ਸੀਗਾ ਤੇ ਉਦੋਂ ਫੋਨ ਆ ਜਾਂਦਾ ਹੁੰਦਾ ਸੀਗਾ। ਤੇ ਅੱਜ ਕੱਲ੍ਹ ਤੇ ਸੰਪਰਕ ਮੇਰਾ ਮੇਰੇ ਖਿਆਲ ਸ਼ਾਇਦ 1 ਸਾਲ ਤੋਂ ਹੀ ਟੁੱਟਿਆ ਹੋਇਆ ਹੈ। ਹਾਂ, ਦੋਸਤ ਲੋਕਾਂ ਦੇ ਵਾਸਤੇ ਦੋਸਤ ਹੈਗੇ ਨੇ, ਲੇਕਿਨ ਚਲੋ ਮੈਂ ਤਾਂ ਨਾ ਜੇ ਬਿਜ਼ੀ ਨੇ ਉਹ ਬਹੁਤ ਜ਼ਿਆਦਾ ਤੇ ਉਹ ਚੰਗਾ ਕੰਮ ਕਰ ਰਹੇ ਨੇ। ਤੇ ਸੁਣਿਆ ਮੈਂ ਕੱਲ੍ਹ ਗਿਆ ਸੀਗਾ ਆਫਿਸ, ਤੇ ਉਹ ਕਹਿੰਦੇ ਸੀ ਜੇ ਆਫਿਸ ਵੀ ਨਹੀਂ ਆਉਂਦੇ, ਤੇ ਉਹ ਸੈਣੀ ਸਾਹਿਬ ਪੀਏ ਜਿਹੜੇ ਨੇ, ਉਹ ਦੱਸਣ ਡਏ ਸੀ ਵੀ 2000 ਕਰੋੜ, ਪਤਾ ਨਹੀਂ 200 ਕਰੋੜ ਦੀ ਪ੍ਰੋਫਿਟ ਪਹਿਲੋਂ ਤੋਂ ਜ਼ਿਆਦਾ ਵਿਖਾਈ ਆ ਰਹੀ ਆ। ਮੈਂ ਚਲੋ ਇਹ ਵੀ ਚੰਗਾ ਹੈਗਾ ਹੈ, ਬਈ ਘੱਟ ਤੋਂ ਘੱਟ ਉਹਨਾਂ ਨਾਲ ਦਾ ਪ੍ਰੋਫਿਟ ਚ ਤੇ ਸਾਡੇ ਚੇਅਰਮੈਨ ਸਾਹਿਬ ਲੈ ਕੇ ਆ ਰਹੇ ਨੇ। ਲੇਕਿਨ ਜੋ ਹਾਲਾਤ ਵੇਖਣਾ ਮੈਂ ਫੈਕਟਰੀ, ਮੈਂ ਇੱਥੋਂ ਦਾ ਚੈਲੰਜ ਕਰਦਾ, ਆਪਣੀ ਮੋਹਾਲੀ ਆਪਣਾ ਮਿਲਕ ਪਲਾਂਟ ਦੀ ਗੱਲ ਕਰਦਾ, ਪੈਸੇ ਲੈ ਕੇ, ਪੈਸੇ ਲੈਂਦੇ ਹੋਣੇ ਆ, ਕੁਛ ਤੇ ਹੋਣਾ ਮਿਠਾਸ ਉੱਥੇ। ਜੇ ਆਰਡਰ ਹੈਗਾ ਆ ਕਿ ਇਹ ਗੱਡੀ ਇੰਨੇ ਮਾਡਲ ਤੋਂ ਥੱਲੇ ਗੱਡੀ ਨਹੀਂ ਹੋਊਗੀ, ਇਹ ਗੱਡੀ ਨਹੀਂ ਚੱਲੂਗੀ, ਔਰ ਉਹ ਮਾਡਲ ਪੁਰਾਣੇ ਚੱਲਣ ਡਏ ਨੇ। ਮੈਂ ਜੀਐਮ ਨੂੰ ਕਿਹਾ, ਮੈਂ ਕਿਹਾ ਜੀਐਮ ਸਾਹਿਬ, ਇਹ ਗੱਡੀਆਂ ਪੁਰਾਣੀਆਂ ਜਿਹੜੀਆਂ ਲੱਗੀਆਂ ਨੇ, ਜਿਨ੍ਹਾਂ ਦੇ ਮਾਡਲ ਡਾਊਨ ਨੇ, ਜਿਹੜੇ ਨਹੀਂ ਚੱਲ ਸਕਦੀਆਂ ਪੁਰਾਣੀਆਂ ਗੱਡੀਆਂ, ਉਹ ਕਿਸ ਤਰ੍ਹਾਂ ਪਾਸ ਹੋ ਕੇ ਲੱਗੀਆਂ ਹੋਈਆਂ? ਦੁੱਧ ਤੇ ਰਾਹ 'ਚ ਟਾਈਮ ਖਰਾਬ ਹੁੰਦਾ, ਦੁੱਧ ਖਰਾਬ ਹੁੰਦਾ, ਨੁਕਸਾਨ ਕਿਹਦਾ ਹੁੰਦਾ? ਸਾਡੇ ਪਲਾਂਟ ਦਾ ਹੁੰਦਾ ਹੈ, ਸਾਡੀ ਪੰਜਾਬ ਸਰਕਾਰ ਦਾ ਪਲਾਂਟ ਆ, ਉਹ ਨੁਕਸਾਨ ਹੁੰਦਾ ਹੈ। ਉਹ ਗੱਡੀਆਂ ਨੂੰ ਤੁਸੀਂ ਚੈੱਕ ਕਰਕੇ ਦੂਜੇ ਕਿਉਂ ਨਹੀਂ ਲਾਉਂਦੇ? ਪਰ ਉਹ ਚੱਲਣ ਡੀਆਂ ਨੇ, ਮੈਨੂੰ ਪਤਾ ਸਾਰੀਆਂ ਤੇ ਕੀ ਚੱਲਣ ਡੀਆਂ, ਸਿਰਫ ਮਿਲੀ ਭੁਗਤ ਨਾਲ ਗੱਡੀਆਂ ਚੱਲਣ ਡੀਆਂ ਨੇ। ਤੇ ਉਹ ਜੇ ਉਹ ਰੋਜ਼ਗਾਰ ਸਾਨੂੰ ਦੱਸੋ, ਅਸੀਂ ਦਿੰਦੇ ਹਾਂ ਗੱਡੀਆਂ ਨਵੀਆਂ, ਅਸੀਂ ਟੈਂਕਰ ਦਿੰਦੇ ਹਾਂ, ਅਸੀਂ ਦਿੰਦੇ ਹਾਂ, ਜਿੰਦੇ ਸਾਰੇ ਪੇਪਰ ਪੂਰੇ ਹੋਣਗੇ, ਅਸੀਂ ਫਿਰ ਬੇਰੋਜ਼ਗਾਰ, ਬੇਰੋਜ਼ਗਾਰ। ਔਰ ਜਿਹੜੇ ਪੁਰਾਣੇ ਘਾਗ ਸੀਗੇ, ਜਿਹੜੇ ਖਵੂਏ ਤੇ ਖਊਏ ਨੇ, ਜਿਹੜੇ ਖਾਂਦੇ ਨੇ ਔਰ ਖਵਾਉਂਦੇ ਨੇ, ਉਹ ਫਿਰ ਉੱਤੋਂ ਹੀ ਬੈਠੇ ਨੇ। ਤੇ ਅਸੀਂ ਤਾਂ ਭਾਈ ਵਰਕਰ ਚੁੱਪ ਕਰਕੇ ਬੈਠੇ ਆ, ਚਲੇ ਗਏ ਆ ਪਹਾੜਾਂ ਤੇ। ਵਾਹਿਗੁਰੂ ਇਹਨਾਂ ਨੂੰ ਭਲੀ ਬਖਸ਼ੇ। ਭਗਵੰਤ ਮਾਨ ਜੀ ਦੇ ਨਾਲ ਆ। ਦਿੱਲੀ ਵਾਲਿਆਂ ਨੇ ਸਾਡਾ ਕੁਝ ਨਹੀਂ ਕਰਨਾ। ਦਿੱਲੀ ਵਾਲਿਆਂ ਨੇ ਬਸ ਮੈਂ ਬੋਲ ਹੀ ਨਹੀਂ ਸਕਦਾ ਕੁਝ ਵੀ ਕੀ ਹੋਣ ਡਿਆ ਹੈ। ਦਿੱਲੀ ਵਾਲੇ ਜਿਹੜੇ ਨੇ, ਹਰ ਜਗ੍ਹਾ ਦਿੱਲੀ ਵਾਲੇ ਬੈਠੇ ਹੋਏ ਨੇ, ਜਿੰਦੇ ਨਾਲ ਗੱਲ ਕਰਦੇ ਕਹਿੰਦੇ ਜੇ ਦਿੱਲੀ ਵਾਲੇ ਜੋ ਕਰਦੇ ਨੇ ਕਰਦੇ ਨੇ। ਤੇ ਫਿਰ ਜੇ ਉਹ ਇਹਨਾਂ ਨੇ ਹੀ ਕਰਨਾ ਤੇ ਫਿਰ ਸਾਨੂੰ ਜ਼ਰੂਰ ਘਸਾਇਆ ਸੀਗਾ। ਮੈਂ ਦੋ ਗੱਡੀਆਂ ਤੋੜੀਆਂ ਨੇ, ਮੈਂ ਰਾਤ ਦਿਨ ਇੱਕ ਕੀਤਾ, ਤੇਲ ਪੈਟਰੋਲ ਖਰਚੇ, ਲੋਕਾਂ ਨੂੰ ਬਿਮਾਰ ਬੁਖਾਰ ਹੋ ਕੇ ਵੀ ਜਾਂਦੇ ਚੋ ਰਹੇ। ਮੈਂ ਅਸੀਂ ਕੌਸ਼ਲ ਜੀ, ਸਾਡਾ ਗਰੁੱਪ ਸਾਰੇ, ਉਹਨਾਂ ਨਾਲ ਦਾ ਹਰਨੇਕ ਜੀ ਸੀਗੇ ਸਾਡੇ, ਚੱਕਲ ਆਪਣਾ, ਸਾਰੇ ਅਸੀਂ ਸਾਡੀ ਮੇਨ ਮੇਨ ਬੰਦੇ, ਬਾਕੀ ਤਾਂ ਸਾਰਾ ਇਲਾਕਾ ਟੋਟਲ ਕਿ ਕਿੰਨਾ ਕੀ ਕੀਤਾ, ਕੀ ਦਿੱਤਾ ਪਾਰਟੀ ਨੇ ਸਾਨੂੰ? ਵਰੁਣ ਜੀ, ਮੈਂ ਦੱਸਾਂ, ਇੱਥੇ ਪ੍ਰਧਾਨ ਪਿੰਡ ਦਾ ਅਕਾਲੀਆਂ ਦਾ, ਅਸੀਂ ਉੱਥੇ ਕਰੋਨਾ ਚ ਅਸੀਂ ਗਏ ਕਿੱਟਾਂ ਵੰਡਣ, ਸਾਨੂੰ ਧੱਕੇ ਮਾਰੇ ਪ੍ਰਧਾਨ ਨੇ, ਚਲੋ ਨਿਕਲੋ ਇੱਥੋਂ ਬਾਹਰ। ਅਸੀਂ ਦੱਸਿਆ ਵੀ ਭਾਈ ਅਸੀਂ ਕੋਈ ਚੋਰੀ ਡਕੈਤੀ, ਅਸੀਂ ਜਨਤਾ ਦੀ ਸੇਵਾ ਕਰਨੇ ਆ, ਚਲੋ ਚਲੋ ਤੁਸੀਂ ਬਾਹਰ। ਉਹ ਮਾਫੀਆ ਰੇਤੇ ਦਾ ਹੈਂ, ਉਹ ਹੁਣ ਵੀ ਉਹੀ ਕੰਮ ਕਰਨ ਡਿਆ ਹੈਂ। ਉਹ ਸਭ ਨੂੰ ਪਤਾ ਹੈ ਵੀ ਯਾਰ ਮੈਨੂੰ ਤੇ ਕੌਸ਼ਲ ਜੀ ਜ਼ਿਲ੍ਹਾ ਪ੍ਰਧਾਨ ਸੀਗੇ, ਉਹਨਾਂ ਧੱਕੇ ਮਾਰੇ, ਗੱਲ ਉੱਤੋਂ ਤੱਕ ਗਈ ਸੀਗੀ ਹੈਂ। ਅਸੀਂ ਕਿਹਾ ਵੀ ਸਾਨੂੰ ਯਾਰ ਅਸੀਂ ਸਮਾਜ ਸੇਵਾ ਕਰ ਰਹੇ ਹਾਂ, ਕੋਈ ਚੋਰੀ ਡਕੈਤੀ ਕਰ ਨਹੀਂ ਰਹੇ। ਪਰ ਉਹ ਪਰ ਉਹ ਜਿਹੜੇ ਸੀਗੇ, ਉਹ ਅੱਜ ਵੀ ਉਹਨਾਂ ਦੇ ਟਰੱਕ ਚੱਲਣ ਡਏ ਨੇ, ਰੇਤੇ ਬਜਰੀ ਤੇ ਕੰਮ ਹੋਣ ਡਏ ਨੇ। ਅਸੀਂ ਧੱਕੇ ਖਾਣ ਵਾਲੇ ਫਿਰ ਧੱਕੇ ਹਿਮਾਚਲ ਚ ਖਾਣ ਡਏ ਆ। ਇਹ ਸਾਡੀ ਪਾਰਟੀ ਆ। ਹੁਣ ਦੱਸ ਕੇ ਵੀ ਮੇਰੇ ਦਿਲ ਦੀਆਂ ਭੜਾਸਾਂ ਨਾ ਕਢਵਾਓ ਵੀ ਇੱਥੇ ਕੁਛ ਨਹੀਂ ਰੱਖਿਆ ਹੈਂ। ਸਾਰੇ ਮਿਹਨਤ ਕੀਤੀਆਂ, ਠੀਕ ਹੈ, ਪਰਿਵਰਤਨ ਲਿਆਉਣ ਵਾਸਤੇ। ਹੁਣ ਪਰਿਵਰਤਨ ਕੀ ਹੋਊਗਾ ਮੈਨੂੰ ਪਤਾ ਨਹੀਂ। ਭਗਵੰਤ ਮਾਨ ਇਮਾਨਦਾਰ ਨੇ, ਭਗਵੰਤ ਮਾਨ ਦੇ ਮੈਂ ਨਾਲ ਆ, ਭਗਵੰਤ ਮਾਨ ਦੀ ਮੈਨੂੰ ਕੋਈ ਉਹਨਾਂ ਤੇ ਸ਼ਿਕਾਇਤ ਨਹੀਂ ਗੀ, ਪਰ ਉਹਨਾਂ ਦੇ ਵੀ ਹੱਥ ਪੈਰ ਬੰਨੇ ਪਏ ਨੇ। ਉਹ ਪਤਾ ਨਹੀਂ ਕਦੋਂ ਮੈਂਟਲੀ ਡਿਸਟਰਬ ਨਾ ਹੋ ਜਾਣ। ਮੈਂ ਤਾਂ ਨਾ ਤੇ ਸਾਡਾ ਚੰਗਾ ਉਹਨਾਂ ਦਾ, ਮੇਰਾ ਤਾਂ ਦਿਲੀ ਪਿਆਰ ਆ ਵੈਸੇ ਹੀ, ਹੈਂ। ਮੈਨੂੰ ਤਾਂ ਨਾ ਲੱਗਦਾ ਵੀ ਐ ਵੀ ਰੱਬ ਉਹਨਾਂ ਨੂੰ ਸੁਬੁੱਧੀ ਦੇਵੇ ਤੇ ਉਹ ਬਚਾ ਕੇ ਰੱਖੇ ਉਹਨਾਂ ਨੂੰ। ਵੀ ਬਹੁਤ ਮਾੜਾ ਹਾਲ ਹੋਇਆ ਪਿਆ ਸਾਡੀ ਪਾਰਟੀ ਦਾ। ਤੇ ਪਾਰਟੀ ਨੂੰ ਦੇਖੋ, ਜੇ ਅਸੀਂ ਜ਼ਿਕਰ ਨਹੀਂ ਕਰਾਂਗੇ, ਅਸੀਂ ਜ਼ਿਕਰ ਨਹੀਂ ਕਰਾਂਗੇ ਤੇ ਇਹਨਾਂ ਨੂੰ ਪਤਾ ਕਿੱਧਰੋਂ ਚੱਲੂ? ਪਤਾ ਚੱਲਣਾ ਚਾਹੀਦਾ ਨਾ। ਅਸੀਂ ਪਾਰਟੀ ਦੇ ਬੰਦੇ ਆ, ਇਹ ਨੁਕਸ ਆ, ਇਹਦਾ ਧਿਆਨ ਕਿਸ ਤਰ੍ਹਾਂ ਚੱਲੂਗੇ, ਪਾਰਟੀ ਇਸ ਤਰ੍ਹਾਂ ਚੱਲੂਗੀ।
ਆਖਰੀ ਸਵਾਲ ਹੈ ਜੀਤਾ ਸਾਹਿਬ, 2027 ਦੇ ਵਿੱਚ ਕੀ ਲੱਗਦਾ ਵੀ ਆਮ ਆਦਮੀ ਪਾਰਟੀ ਦੁਬਾਰਾ ਆਊਗੀ?
ਮੈਂ ਦੱਸਣ ਤੇ ਡਿਆ ਵੀ ਮੈਂ ਤਾਂ ਹੁਣ 8 ਮਹੀਨੇ 9 ਮਹੀਨੇ ਹੋ ਗਏ ਨੇ, ਮੈਂ ਤੇ ਹਿਮਾਚਲ ਚਲਾ ਗਿਆ। ਮੈਂ ਬਿਲਕੁਲ ਨਹੀਂ ਵੜਦਾ, ਨਾ ਪੁੱਛਦਾ ਨਾ। ਇਹ ਤੁਸੀਂ ਪੱਤਰਕਾਰ ਜੇ, ਤੁਹਾਨੂੰ ਜ਼ਿਆਦਾ ਇਸ ਚੀਜ਼ ਦੀ ਜਾਣਕਾਰੀ ਹੋਊਗੀ। ਮੈਂ ਸਿਰਫ ਤੁਹਾਨੂੰ ਆਪ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਕੀ ਹਾਲਾਤ ਨੇ ਤੇ ਪਰ ਇਸ ਹਾਲਾਤਾਂ ਦੇ ਵਿੱਚ ਮੈਨੂੰ ਨਹੀਂ ਜਾਪਦਾ ਸਾਡੀ ਪਾਰਟੀ ਨੂੰ ਕੋਈ ਮਾਨ ਸਤਿਕਾਰ ਅੱਗੇ ਫਿਰ ਪਬਲਿਕ ਦੇਵੇ।
ਤੇ ਇਹ ਸਨ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ, ਜੋ ਕਿ ਦਾਅਵਾ ਕਰ ਰਹੇ ਨੇ ਕਿ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ ਤੇ ਦਿੱਲੀ ਦੇ ਜਿਹੜੇ ਲੋਕ ਹੈ ਉਹ ਜ਼ਿਆਦਾ ਦਖਲ ਪੰਜਾਬ ਦੇ ਵਿੱਚ ਦੇ ਰਹੇ ਨੇ ਤੇ ਅਜਿਹਾ ਹੋ ਸਕਦਾ ਹੈ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਨਾ ਆਵੇ। ਅਤੇ ਇਹ ਸਤਿਕਾਰ ਜ਼ਰੂਰ ਭਗਵੰਤ ਮਾਨ ਦਾ ਕਰ ਰਹੇ ਨੇ ਕਿ ਉਹ ਇੱਕ ਇਮਾਨਦਾਰ ਸ਼ਖਸ ਨੇ, ਪਰ ਕਿਤੇ ਨਾ ਕਿਤੇ ਦਬਾਅ ਥੱਲੇ ਕੰਮ ਕਰ ਰਹੇ ਨੇ ਅਤੇ ਅੱਗੇ ਨੂੰ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਦਾ ਕਿਤੇ ਇਲਾਜ ਨਾ ਕਰਾਉਣਾ ਪੈ ਜਾਵੇ। ਤੇ ਤੁਸੀਂ ਘਰ ਦੀਆਂ ਨਾਲ ਦੀਆਂ ਤਸਵੀਰਾਂ ਵੀ ਦੇਖ ਰਹੇ ਹੋ, ਜਿੱਥੇ ਉਹਨਾਂ ਦੀਆਂ ਫੋਟੋਆਂ ਦੇ ਨਾਲ ਘਰ ਦੇ ਜਿਹੜਾ ਪੂਰਾ ਉਹ ਭਗਵੰਤ ਮਾਨ ਸਾਹਿਬ ਦੀ ਫੋਟੋਆਂ ਦੇ ਨਾਲ ਭਰਿਆ ਹੋਇਆ। ਤੇ ਤੁਸੀਂ ਵੀ ਦੱਸਿਓ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ARUN KURALI।